ਹਾਲੇਲੂਇਆ।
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 ਸਾਰਿਆਂ ਨੂੰ ਪ੍ਰਭੂ ਯੀਸ਼ੂ ਦੇ ਨਾਮ ਵਿੱਚ ਜੈ ਮਸੀਹ ਦੀ ਜੀ। ਅੱਜ ਅਸੀਂ ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਸਾਡੀ ਕਰੀਮ ਜੋ ਲੀਡਰਸ਼ਿਪ ਆ, ਲਗਭਗ ਦੋ ਜ਼ਿਲ੍ਹਿਆਂ ਦੀ ਅੱਜ ਅਸੀਂ ਇਕੱਠੇ ਹੋਏ ਆ। ਮੈਂ ਬਹੁਤ ਹੀ ਧੰਨਵਾਦ ਆ ਕਿ ਸਾਰੇ ਇਸ ਜਗ੍ਹਾ ਤੇ ਪਹੁੰਚੇ ਨੇ। ਇਹ ਚਿਹਰੇ ਉਹ ਨੇ ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋ ਕਿ ਕਿਸੇ ਨਾਮ ਦਾ ਇਹ ਮੁਹਤਾਜ ਨਹੀਂ ਹੈ ਕਿ ਇਹਨਾਂ ਦੇ ਅਸੀਂ ਨਾਂ ਲਈਏ, ਤੁਸੀਂ ਦੇਖ ਕੇ ਸਭਨਾਂ ਨੂੰ ਪਹਿਚਾਣ ਜਾਣਾ। ਹਰ ਲੀਡਰ ਆਪਣੇ ਖੇਤਰ ਵਿੱਚ ਵਧੀਆ ਕੰਮ ਕਰ ਚੁੱਕਿਆ ਹੈ। ਔਰ ਅੱਜ ਜਿਹੜਾ ਮੁੱਦਾ ਹੈ ਇੱਥੇ ਇਕੱਠੇ ਹੋਣ ਦਾ, ਸਾਡੀ ਮਸੀਹ ਤਾਲਮੇਲ ਕਮੇਟੀ ਜਿਹੜੀ ਬਣੀ ਆ, ਉਹਨਾਂ ਨੇ ਇਹ ਨਿਰਣੇ ਕੀਤਾ, ਜਿਹੜਾ ਬੇਰਿੰਗ ਕਾਲਜ ਦਾ ਮੁੱਦਾ ਪਿਛਲੇ ਸਮੇਂ ਤੋਂ ਆਪਾਂ ਸਭਨਾਂ ਨੇ ਚੱਕਿਆ ਸੀਗਾ, ਉਹ ਮੁੱਦੇ ਦਾ ਅਜੇ ਤੱਕ ਬੇਰਿੰਗ ਕਾਲਜ ਦੇ ਵੱਲੋਂ ਬਿਸ਼ਪ ਸਾਹਿਬ ਨਾਲ ਕੋਈ ਮੀਟਿੰਗ ਨਹੀਂ ਹੋ ਪਾਈ, ਨਾ ਹੀ ਉਹ ਮੈਨੇਜਮੈਂਟ ਨੇ ਕੋਈ ਕੋਸ਼ਿਸ਼ ਕੀਤੀ ਆ। ਔਰ ਉਹਨਾਂ ਨੇ ਸਾਡੇ ਪ੍ਰੋਟੈਸਟ ਨੂੰ ਪਿਛਲੀ ਵਾਰ ਰੋਕਿਆ ਸੀਗਾ ਕਿ ਤੁਸੀਂ ਸਾਨੂੰ ਇੱਕ ਮੌਕਾ ਦਿਓ, ਅਸੀਂ ਮੀਟਿੰਗ ਤੁਹਾਡੀ ਬਿਸ਼ਪ ਸਾਹਿਬ ਨਾਲ ਕਰਾਵਾਂਗੇ। ਪਰ ਇਦਾਂ ਦਾ ਕੁਝ ਵੀ ਅਜੇ ਤੱਕ ਜਿਹੜਾ ਉਹਨਾਂ ਨੇ ਨਹੀਂ ਕੀਤਾ। ਸਾਨੂੰ ਢਿੱਲੇ ਹੱਥੀਂ ਲੈਣ ਦੀ ਕੋਸ਼ਿਸ਼ ਕੀਤੀ ਏ, ਪਰ ਉਹਦਾ ਅੱਜ ਰਿਜ਼ਲਟ ਕੀ ਹੋਇਆ ਕਿ ਸਾਡੀ ਲੀਡਰਸ਼ਿਪ 'ਚ ਵਾਧਾ ਹੋਇਆ, ਸਾਡੇ ਵਿੱਚ ਸਾਡੇ ਹੋਰ ਵੀ ਭਰਾ ਜਿਹੜੇ ਨੇ ਆ ਕੇ ਨਾਲ ਜੁੜੇ ਨੇ। ਔਰ ਆਪਾਂ ਬੇਰਿੰਗ ਕਾਲਜ ਨੂੰ 26 ਤਰੀਕ ਦਾ ਅਲਟੀਮੇਟਮ ਦਿੰਨੇ ਆ। ਜੇ 26 ਤਰੀਕ ਤੱਕ, ਜਿਸ ਦਿਨ ਇਹਨਾਂ ਦੀ ਬੁੱਕਾਂ ਦੀ ਮੀਟਿੰਗ ਆ, ਉਦਣ ਤੱਕ ਅਗਰ ਇਹਨਾਂ ਨੇ ਜੋ ਅਸੀਂ ਮੁੱਦਾ ਚੁੱਕਿਆ, ਪ੍ਰਿੰਸੀਪਲ ਕਾਂਸਰੇ ਨੂੰ ਨਾ ਕਾਲਜ ਦੇ ਵਿੱਚੋਂ ਜਿਹੜਾ ਵਾ ਸਸਪੈਂਡ ਕੀਤਾ, ਉਨੀ ਦੇਰ ਤੱਕ ਅਸੀਂ ਠੰਡੇ ਨਹੀਂ ਬਹਿਣਾ। ਦੂਸਰੀ ਗੱਲ, ਅਸੀਂ ਇੱਕ ਵਹਿਮ ਕੱਢ ਦਈਏ ਮਿਸਟਰ ਡੈਰਕ ਦਾ ਔਰ ਕਾਂਸਰਾ ਸਾਹਿਬ ਦਾ, ਜਿਹੜੇ ਆਰਐਸਐਸ ਦੇ ਇਸ਼ਾਰਿਆਂ ਤੇ ਨੇ, ਔਰ ਤੀਜਾ ਅਕਾਊਂਟ ਆਫਿਸ ਦਾ। ਇੱਕ ਉੱਥੇ ਕੋਈ ਵੀਰ ਆ, ਮੈਨੂੰ ਨਹੀਂ ਪਤਾ ਸੈਮਸਨ ਕੌਣ ਆ, ਉਹਨੇ ਇਹ ਗੱਲ ਕਹੀ ਆ ਕਿ ਇਹਨਾਂ ਦੇ ਕੀ ਪੱਲੇ ਆ। ਵੀਰ, ਤੇਰੀਆਂ ਚੀਕਾਂ ਕਢਾ ਲਾਂਗੇ, ਤੂੰ ਸੋਚੇਗਾ ਵੀ ਇਹਨਾਂ ਦੇ ਪੱਲੇ ਕੀ ਆ, ਇਹ ਕਿਤੇ ਭੁਲੇਖੇ 'ਚ ਨਾ ਰਹੀਂ। ਇਹ ਜਿਹੜੀ ਲੀਡਰਸ਼ਿਪ ਇਕੱਠੀ ਹੈ ਨਾ, ਇਹ ਸਰਕਾਰਾਂ ਨੂੰ ਹਿਲਾ ਸਕਦੀ ਏ। ਤੇ ਇਹ ਇੱਕ ਕੀ ਚੀਜ਼ ਹੈ ਕਿ ਕਮੇਟੀ ਤੁਹਾਡੀ? ਔਰ ਆਪਾਂ ਕਿਸੇ ਮੈਨੇਜਮੈਂਟ ਦੇ ਖਿਲਾਫ ਨਹੀਂ ਆ, ਸਾਡੀ ਲੜਾਈ ਸਿਰਫ ਉਹ ਗੰਦੇ ਬੰਦਿਆਂ ਦੇ ਨਾਲ ਆ ਜਿਨ੍ਹਾਂ ਨੇ ਬੇਰਿੰਗ ਕਾਲਜ ਦੇ ਵਿੱਚ ਘਾਣ ਕੀਤਾ। ਸਾਡੇ ਕ੍ਰਿਸਚਨ ਟੀਚਰਸ ਉੱਥੋਂ ਕਿਸੇ ਨਾ ਕਿਸੇ ਬਲੇਮ ਨਾਲ ਕੱਢੇ। ਸਾਡੇ ਜਿਹੜੇ ਹੋਣਹਾਰ ਸਟੂਡੈਂਟ ਸੀ, ਜਿਹੜੇ ਪੜ੍ਹੇ ਲਿਖੇ ਸੀ, ਜਿਹੜੇ ਐਲੀਜੀਬਲ ਸੀਗੇ ਕਿ ਉੱਥੇ ਪ੍ਰੋਫੈਸਰ ਲੱਗਦੇ, ਪਰ ਇਹਨਾਂ ਨੇ ਉਹਨਾਂ ਨੂੰ ਨਹੀਂ ਲੱਗਣ ਦਿੱਤਾ। ਕਿਸੇ ਟਾਈਮ ਤੇ ਉਸ ਕਾਲਜ ਦੇ ਵਿੱਚ ਵੱਡੀ ਗਿਣਤੀ 'ਚ ਕ੍ਰਿਸਚਨ ਪ੍ਰੋਫੈਸਰ ਸੀਗੇ, ਪਰ ਅੱਜ ਦੀ ਤਰੀਕ ਦੇ ਵਿੱਚ ਸਿਰਫ ਇੱਕ ਜਾਂ ਦੋ ਨੇ, ਬਾਕੀ ਸਾਰੇ ਨਾਨ ਕ੍ਰਿਸਚਨ ਨੇ। ਅਸੀਂ ਕਿਸੇ ਧਰਮ ਦੇ ਵਿਰੋਧੀ ਨਹੀਂ, ਅਸੀਂ ਕਿਸੇ ਜਾਤ ਦੇ ਵਿਰੋਧੀ ਨਹੀਂ, ਸਾਡੀ ਕਿਸੇ ਨਾਲ ਪਰਸਨਲ ਲੜਾਈ ਨਹੀਂ ਆ। ਸਾਡੀ ਲੜਾਈ ਆ ਆਪਣੀ ਮੰਗ ਦੀ, ਆਪਣੇ ਹੱਕ ਦੀ। ਔਰ ਇਹ ਤਾਲਮੇਲ ਕਮੇਟੀ 26 ਤਰੀਕ ਤੱਕ ਅਗਰ, ਦੁਬਾਰਾ ਮੈਂ ਕਹਿੰਦਾ, ਸਾਡੇ ਜਿਹੜੇ ਮਸਲੇ ਨਾ ਹੱਲ ਹੋਏ, ਸਾਡੀ ਮੰਗ ਨਾ ਪੂਰੀ ਕੀਤੀ ਗਈ, 26 ਨੂੰ ਇੱਕ ਸੈਲਾਬ ਆਏਗਾ, ਇੱਕ ਤੂਫਾਨ ਆਏਗਾ, ਜਿਹੜੇ ਤੂਫਾਨ ਦੇ ਵਿੱਚ ਇਹ ਪੂਰਾ ਹੀ ਬੂਕਾ, ਪੂਰੀ ਮੈਨੇਜਮੈਂਟ ਆਪਾਂ ਹਿਲਾ ਕੇ ਲੈ ਜਾਵਾਂਗੇ। ਹਾਲੇਲੂਇਆ! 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 ਬਸ ਇੰਨਾ ਕੁ ਕਹਿੰਦੇ ਹੋਏ, ਇਹ ਸਾਰੇ ਹੀ ਭਰਾ ਜਿੰਨੇ ਜਗ੍ਹਾ ਤੇ ਨੇ, ਇਹ ਆਦਰ ਦੇ ਯੋਗ ਨੇ। ਤਹਿ ਦਿਲੋਂ ਅਸੀਂ ਧੰਨਵਾਦੀ ਹਾਂ ਇਹਨਾਂ ਦੇ ਕਿ ਇਹ ਸਾਡੀ ਇੱਕ ਕਾਲ ਤੇ ਇੱਥੇ ਪਹੁੰਚੇ ਨੇ। ਔਰ ਤਾਲਮੇਲ ਕਮੇਟੀ ਹਮੇਸ਼ਾ ਇਸ ਤਰ੍ਹਾਂ ਦੇ ਮੁੱਦਿਆਂ ਨੂੰ ਚੱਕਦੀ ਰਹੇਗੀ। ਕੱਲਾ ਇਹ ਬੇਰਿੰਗ ਕਾਲਜ ਨਹੀਂ, ਹੋਰ ਵੀ ਜਿੱਥੇ ਕ੍ਰਿਸਚਨ ਅਦਾਰਿਆਂ ਦੇ ਵਿੱਚ ਕ੍ਰਿਸਚਨ ਸਟੂਡੈਂਟਾਂ ਨਾਲ ਧੱਕੇ ਹੋ ਰਹੇ ਨੇ, ਅਸੀਂ ਉਹ ਵੀ ਆਵਾਜ਼ ਚੱਕਾਂਗੇ। ਸਭਨਾਂ ਨੂੰ ਪ੍ਰਭੂ ਯਿਸੂ ਦੇ ਨਾਮ ਵਿੱਚ ਜੈ ਮਸੀਹ।
ਜੈ ਮਸੀਹ।